ਇੱਕ ਵਾਰ ਕੀ ਹੋਇਆ ਕਿ ਇੱਕ ਬਾਦਸ਼ਾਹ ਨੇ ਉਹਦੇ ਦਰਬਾਰ ਵਿੱਚ ਸਜ਼ਾ ਸੁਣਾਈ। ਇੱਕ ਮੁਜਰਿਮ ਸੀ, ਕੋਈ ਗੁਨਾਹ ਹੋਇਆ ਹੋਣਾ ਉਸ ਤੋਂ। ਸਜ਼ਾ ਇਹ ਸੀ ਕਿ ਉਸ ਨੂੰ 10 ਸਾਲਾਂ ਲਈ ਕੈਦਖਾਨੇ ਦੇ ਅੰਦਰ ਹਨੇਰੇ 'ਚ, ਹਨੇਰੀ ਕੋਠੜੀ 'ਚ ਬਿਤਾਉਣਾ ਪਏਗਾ। ਪਰ ਰਾਜੇ ਨੇ ਉਸ ਨੂੰ ਇਹ ਦੱਸ ਦਿੱਤਾ ਵੀ ਜਿਹੜਾ ਕੈਦਖਾਨਾ ਹੈ ਤੇਰਾ, ਇਹਦੇ ਅੰਦਰ ਇੱਕ ਬਾਹਰ ਨਿਕਲਣ ਦੇ ਲਈ ਦਰਵਾਜ਼ਾ ਹੈ, ਉਹ ਤੂੰ ਹੱਥ ਨਾਲ ਮਹਿਸੂਸ ਕਰਕੇ ਜਦੋਂ ਵੀ ਤੈਨੂੰ ਉਹ ਮਹਿਸੂਸ ਹੋਇਆ, ਖੋਲ੍ਹ ਕੇ ਬਾਹਰ ਨਿਕਲ ਸਕਦਾ ਹੈ। ਹਰ ਉਸ ਮੰਜ਼ਿਲ ਦੀ ਜਿੱਥੇ ਅਸੀਂ ਪਹੁੰਚਣਾ ਚਾਹੁੰਦੇ ਹਾਂ। ਯਾਨੀ ਕਿ ਕਿੰਨੀਆਂ ਵੱਡੀਆਂ ਵੱਡੀਆਂ ਡਿਵੈਲਪਮੈਂਟਸ ਨੇ, ਕਿੰਨੀਆਂ ਤੁਸੀਂ ਫੇਮਸ ਤਸਵੀਰਾਂ ਦੇਖ ਲਓ, ਕੋਈ ਫਿਲਮ ਦੇਖ ਲਓ, ਕੋਈ ਮੂਵੀ ਦੇਖ ਲਓ, ਇੰਨੀਆਂ ਇਮਾਰਤਾਂ ਨੇ ਜਾਂ ਇੰਨੀਆਂ ਇਨਵੈਂਸ਼ਨਸ ਨੇ, ਸਾਰੀਆਂ ਸ਼ੁਰੂ ਕਿੱਥੋਂ ਹੋਈਆਂ? ਇੱਕ ਖਿਆਲ ਤੋਂ, ਇੱਕ ਮਨ ਅੰਦਰਲੀ ਕਲਪਨਾ ਤੋਂ। ਕਲਪਨਾ ਨੇ ਬਾਅਦ ਵਿੱਚ ਸਾਕਾਰ ਰੂਪ ਧਾਰਿਆ। ਯਾਨੀ ਕਿ ਤੁਹਾਡੇ ਅੰਦਰੋਂ ਹੀ ਤੁਹਾਡੀ ਕਾਮਯਾਬੀ ਸ਼ੁਰੂ ਹੋਣੀ ਹੈ। ਉਹ ਤੁਸੀਂ ਅੱਜ ਸ਼ੁਰੂ ਕਰਨੀ ਹੈ, ਸ਼ੁਰੂ ਹੋ ਚੁੱਕੀ ਹੈ ਜਾਂ ਫਿਰ ਕਿਸ ਪੜਾਅ ਤੱਕ ਪਹੁੰਚ ਚੁੱਕੀ ਹੈ, ਇਹ ਤੁਹਾਨੂੰ ਪਤਾ ਹੋਏਗਾ। ਹਾਂਜੀ, ਸਵਾਗਤ, ਖੁਸ਼ ਆਮਦੀਦ, welcome, Sat Sri ਅਕਾਲ ਦੋਸਤੋ। ਅੱਜ ਦੇ ਇਸ ਪ੍ਰੋਗਰਾਮ 'ਚ ਗੱਲਾਂ ਬਾਤਾਂ ਦਾ ਸਿਲਸਿਲਾ ਕਰਦੇ ਹਾਂ ਜੀ ਸ਼ੁਰੂ। ਹਰ ਇੱਕ ਦੇ ਮਨ ਵਿੱਚ ਇਹ ਹੁੰਦਾ ਹੈ ਕਿ ਕੋਈ ਨਵੀਂ ਗੱਲ, ਨਵੀਆਂ ਮੰਜ਼ਿਲਾਂ, ਨਵਾਂ ਥਾਟ, ਕੁਝ ਕੁਝ ਨਵਾਂ ਅਜਿਹਾ ਕੀਤਾ ਜਾਵੇ ਜਿਹਦੇ ਨਾਲ ਨਾ ਪੂਰੀ ਕਹਾਣੀ ਬਦਲ ਜਾਵੇ। ਕੁੱਲ ਮਿਲਾ ਕੇ ਦੇਖੀਏ ਨਾ, ਬੰਦੇ ਦੀ ਜਿਹੜੀ ਅੱਜ ਦੀ ਹਰ ਇੱਕ ਦੀ ਕਹਾਣੀ ਆ, ਉਹ ਪੈਸੇ ਦੇ ਦੁਆਲੇ ਘੁੰਮਦੀ ਆ। ਤੇ ਜੇਬ ਆ ਜਦੋਂ ਗਰਮ ਹੋਵੇ ਨਾ, ਤੇ ਉਦੋਂ ਚਿਹਰੇ ਤੇ ਮੁਸਕਾਨ ਹੈ, ਖੁਸ਼ਹਾਲੀ ਹੈ, ਸਮਾਈਲ ਹੈ ਜਿਹੜੀ ਉਹ ਵੱਡੀ ਹੁੰਦੀ ਆ। ਤੇ ਜੇਕਰ ਆਪਾਂ ਆਖੀਏ ਕਿ ਜੇਬ ਥੋੜ੍ਹੀ ਹਲਕੀ ਹੋ ਜਾਂਦੀ ਆ ਨਾ, ਤਾਂ ਫਿਰ ਬੰਦੇ ਦਾ ਕਹਿ ਦਈਏ ਕਿ ਸੋਚਣ ਦਾ ਦਾਇਰਾ ਕਹਿ ਸਕਦੇ ਹਾਂ ਜਾਂ ਫਿਰ ਸੋਚਣ ਦੀਆਂ ਗੱਲਾਂ ਨੇ ਜਿਹੜੀਆਂ ਉਹ ਸੀਮਤ ਹੁੰਦੀਆਂ ਜਾਂਦੀਆਂ ਨੇ। ਕੁੱਲ ਮਿਲਾ ਕੇ ਮਾਇਆ 'ਤੇ ਆ ਕੇ ਖੜ੍ਹਦੀ ਹੈ। ਤੇ ਜਦੋਂ ਅਸੀਂ ਨਵੇਂ ਸਾਲ ਦੀ ਗੱਲ ਕਰਦੇ ਹਾਂ, ਉਦੋਂ ਜਦੋਂ ਸਾਡੇ ਵੱਡੇ ਵੱਡੇ ਡਰੀਮ ਆ ਜਿਹੜੇ, ਉਹਦੇ ਬਾਰੇ ਵਿਸ਼ਿਜ਼ ਮਿਲਦੀਆਂ ਜਾਂ ਫਿਰ ਖੁਦ ਅਸੀਂ ਖੁਆਇਸ਼ਾਂ ਕਰਦੇ ਹਾਂ, ਤਾਂ ਵੱਡੀ ਗੱਲ ਇਹ ਹੁੰਦੀ ਆ ਕਿ ਸ਼ਾਇਦ ਆਉਣ ਵਾਲੇ ਸਮੇਂ 'ਚ ਕੋਈ ਵੱਡੀ ਲੋਟਰੀ ਜਾਂ ਫਿਰ ਕੋਈ ਵੱਡਾ ਪ੍ਰੋਜੈਕਟ ਜਾਂ ਫਿਰ ਵੱਡਾ ਕੋਈ ਕੰਮਕਾਰ ਉਸ ਵੱਲ ਨੂੰ ਵਧਿਆ ਜਾਵੇ, ਕੁਝ ਹੋਵੇ ਤਾਂ ਫਿਰ ਪੂਰੀ ਕਹਾਣੀ ਆ ਜਿਹੜੀ ਉਹ ਬਦਲ ਜਾਵੇ। ਕੁੱਲ ਮਿਲਾ ਕੇ ਇਹ ਹੈ ਕਿ ਸਾਡੇ ਮਨ ਦੇ ਅੰਦਰ ਇਹ ਖੁਆਇਸ਼ ਤਾਂ ਹੁੰਦੀ ਆ ਨਾ ਕਿ ਅਸੀਂ ਉਸ ਉਡਾਨ ਤੱਕ ਪਹੁੰਚਣਾ ਹੈ। ਸੋ ਫਰਕ ਹੈ ਇਹ, ਕੁਝ ਲੋਕ ਨੈਗੇਟਿਵ ਸੋਚਦੇ ਹੁੰਦੇ ਆ, ਕੁਝ Positive ਸੋਚਦੇ ਆ। ਜਿਹੜੇ ਨੈਗੇਟਿਵ ਸੋਚਦੇ ਆ, ਉਹ ਕਈ ਵਾਰ ਉੱਥੇ ਤੱਕ ਹੀ ਸੀਮਿਤ ਰਹਿ ਜਾਂਦੇ ਆ, ਤੇ ਜਿਹੜੇ ਹਾਂ Positive ਸੋਚਦੇ ਆ, ਜਿਨ੍ਹਾਂ ਦੇ ਮਨ ਅੰਦਰ ਵੱਡਾ ਸੁਪਨਾ ਹੁੰਦਾ, ਉਹ ਸੁਪਨੇ ਸਾਕਾਰ ਵੀ ਕਰਦੇ ਨੇ। ਪਰ ਇੱਕ ਗੱਲ ਹੋਰ ਆ, ਇੱਕ ਕਹਾਣੀ ਤੁਹਾਨੂੰ ਦੱਸਦਾ। ਇੱਕ ਵਾਰ ਕੀ ਹੋਇਆ ਕਿ ਇੱਕ ਬਾਦਸ਼ਾਹ ਨੇ ਉਹਦੇ ਦਰਬਾਰ ਵਿੱਚ ਸਜ਼ਾ ਸੁਣਾਈ। ਇੱਕ ਮੁਜਰਿਮ ਸੀ, ਕੋਈ ਗੁਨਾਹ ਹੋਇਆ ਹੋਣਾ ਉਸ ਤੋਂ। ਸਜ਼ਾ ਇਹ ਸੀ ਕਿ ਉਸ ਨੂੰ 10 ਸਾਲਾਂ ਲਈ ਕੈਦਖਾਨੇ ਦੇ ਅੰਦਰ ਹਨੇਰੇ 'ਚ, ਹਨੇਰੀ ਕੋਠੜੀ 'ਚ ਬਿਤਾਉਣਾ ਪਏਗਾ। ਪਰ ਰਾਜੇ ਨੇ ਉਸ ਨੂੰ ਇਹ ਦੱਸ ਦਿੱਤਾ ਵੀ ਜਿਹੜਾ ਕੈਦਖਾਨਾ ਹੈ ਤੇਰਾ, ਇਹਦੇ ਅੰਦਰ ਇੱਕ ਬਾਹਰ ਨਿਕਲਣ ਦੇ ਲਈ ਦਰਵਾਜ਼ਾ ਹੈ, ਉਹ ਤੂੰ ਹੱਥ ਨਾਲ ਮਹਿਸੂਸ ਕਰਕੇ ਜਦੋਂ ਵੀ ਤੈਨੂੰ ਉਹ ਮਹਿਸੂਸ ਹੋਇਆ ਖੋਲ੍ਹ ਕੇ ਬਾਹਰ ਨਿਕਲ ਸਕਦਾ। ਚਲੋ ਜੀ, ਕੈਦ ਸੁਣਾਈ ਗਈ ਤੇ ਉਹ ਕੈਦੀ ਹੈ ਜਿਹੜਾ ਉਹ ਸਜ਼ਾ ਭੁਗਤ ਰਿਹਾ, ਪਛਤਾਵਾ ਵੀ ਕਰ ਰਿਹਾ, ਹਨੇਰੇ 'ਚ ਕੁਝ ਨਜ਼ਰ ਵੀ ਨਹੀਂ ਆ ਰਿਹਾ। ਪਰ ਉਸਨੇ ਸੋਚਿਆ ਕਿ ਰਾਜੇ ਨੇ ਜੋ ਆਖਿਆ ਸੀ, ਰਾਜੇ ਦੀਆਂ ਕਹੀਆਂ ਗੱਲਾਂ ਨੇ ਨਾ ਜਿਹੜੀਆਂ, ਉਹ ਉਹਦੇ ਜ਼ਿਹਨ ਵਿੱਚ ਘੁੰਮਦੀਆਂ ਰਹੀਆਂ। ਫਿਰ ਹੋਇਆ ਇਸ ਤਰ੍ਹਾਂ ਕਿ ਉਹਨੇ ਰਾਜੇ ਦੇ ਕਹੇ ਮੁਤਾਬਕ, ਕਿਉਂਕਿ ਜਿਹੜਾ ਉਹ ਕੈਦਖਾਨਾ ਸੀ ਗੋਲ ਆਕਾਰ ਵਿੱਚ ਸੀਗਾ ਤੇ ਸਾਰਾ ਹਨੇਰਾ, ਉਹਨੇ ਹੱਥ ਹੈ ਜਿਹੜਾ ਉਹ ਦੀਵਾਰ 'ਤੇ ਲਗਾਉਣਾ ਸ਼ੁਰੂ ਕਰ ਦਿੱਤਾ। ਟੱਚ ਯਾਨੀ ਕਿ ਮਹਿਸੂਸ ਕਰਨ ਲੱਗਾ ਕਿ ਕਿੱਥੇ ਇੱਕ ਗੇਟ ਹੋਏਗਾ, ਲੱਭਣ ਲੱਗਾ। ਉਹ ਲੱਭਦਾ ਲੱਭਦਾ ਤੁਰਦਾ ਗਿਆ, ਤੁਰਦਾ ਗਿਆ, ਤੁਰਦਾ ਗਿਆ, ਕਿਉਂਕਿ ਰਾਜੇ ਨੇ ਵੀ ਆਖਿਆ ਸੀ ਕਿ ਜਦੋਂ ਤੂੰ ਲੱਭੇਗਾ ਨਾ ਤਾਂ ਦਰਵਾਜ਼ਾ ਕਿਤੇ ਨਾ ਕਿਤੇ ਜਾ ਕੇ ਤੈਨੂੰ ਥੋੜ੍ਹਾ ਜਿਹਾ ਮਹਿਸੂਸ ਹੋਏਗਾ, ਉੱਥੇ ਵਿਰਲ ਹੋਏਗੀ ਕਿ ਇੱਥੇ ਦਰਵਾਜ਼ਾ ਹੈ ਤੇ ਉਸ ਤੋਂ ਬਾਅਦ ਤੂੰ ਉਹ ਕੈਦਖਾਨੇ ਤੋਂ ਛੁਟਕਾਰਾ ਪਾ ਸਕਦਾ। ਹੋਇਆ ਇਸ ਤਰ੍ਹਾਂ ਕਿ ਕਾਫੀ ਸਮਾਂ ਉਹ ਉਸੇ ਗੋਲਾਈ ਦੇ ਵਿੱਚ ਹੱਥ ਲਗਾ ਕੇ ਹਨੇਰੇ 'ਚ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਪਰ ਹੋਇਆ ਇਹ ਉੱਥੇ ਜਾ ਕੇ ਜਿੱਥੇ ਜਾ ਕੇ ਉਹ ਪੁਆਇੰਟ ਸੀ, ਜਿੱਥੇ ਜਾ ਕੇ ਉਸਨੇ ਉਹ ਗੇਟ ਨੂੰ ਛੂਹਣਾ ਸੀਗਾ, ਉੱਥੇ ਜੀ ਖੁਰਕਣ ਲੱਗ ਪਿਆ ਆਪਣਾ ਸਿਰ। ਤੇ ਉਸ ਤੋਂ ਬਾਅਦ ਫਿਰ ਚੱਲਦੇ ਚੱਲਦੇ ਅੱਗੇ ਮਹਿਸੂਸ ਕਰਨ ਲੱਗਾ, ਖੋਜਣ ਲੱਗਾ। ਇਸੇ ਤਰ੍ਹਾਂ ਹੁੰਦਾ ਬਹੁਤੇ ਬੰਦਿਆਂ ਦੇ ਨਾਲ, ਜਦੋਂ ਮੰਜ਼ਿਲ ਸਾਡੇ ਕੋਲ ਆਈ ਹੁੰਦੀ ਹੈ ਨਾ, ਉਦੋਂ ਅਸੀਂ ਸਿਰ ਖੁਰਕਣ ਲੱਗ ਜਾਂਦੇ ਹਾਂ, ਯਾਨੀ ਕਿ ਸਾਡਾ ਧਿਆਨ ਹੋਰ ਪਾਸੇ ਹੋ ਜਾਂਦਾ। ਇਸੇ ਤਰ੍ਹਾਂ ਸਿਸਟਮ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ 'ਤੇ ਅਸੀਂ ਸ਼ਿਕਾਇਤਾਂ ਕਰਦੇ ਹਾਂ, ਸਾਰੇ ਕਰਦੇ ਆ, ਤੁਸੀਂ ਵੀ ਕਰਦੇ ਹੋ, ਮੈਂ ਖੁਦ ਇਨਕਲੂਡ, ਆਪਾਂ ਸਾਰੇ ਕਰਦੇ ਹਾਂ। ਫਿਰ ਉਹਦਾ ਹੱਲ ਕੀ ਹੁੰਦਾ? ਅਗਲਾ ਕਹਿੰਦਾ ਜੀ ਜਦੋਂ ਵੋਟ ਪਾਵਾਂਗੇ ਨਾ, ਜਦੋਂ ਵੋਟ ਪਾਵਾਂਗੇ ਉਦੋਂ ਬੜੀ ਸੋਚ ਕੇ ਪਾਉਣੀ ਆ, ਉਦੋਂ ਆਹ ਚੀਜ਼ਾਂ ਪੁੱਛਾਂਗੇ, ਇਹ ਸਵਾਲ ਪੁੱਛਾਂਗੇ, ਉਹ ਸਵਾਲ ਪੁੱਛਾਂਗੇ। ਕਈ ਤਰ੍ਹਾਂ ਦੇ ਸਵਾਲ ਜਵਾਬ ਨੇ ਸਾਡੇ ਜ਼ਿਹਨ 'ਚ ਹੁੰਦੇ, ਅਸੀਂ ਤਿਆਰ ਹੁੰਦੇ ਹਾਂ ਕਿ ਹਾਂ ਜੀ ਕੋਈ ਵੀ ਇਲੈਕਸ਼ਨ ਆ ਜਾਵੇ ਅਸੀਂ ਸਵਾਲ ਪੁੱਛਾਂਗੇ। ਪਰ ਸਾਡਾ ਹੀ ਸੁਭਾਅ ਹੈ, ਸਾਡੇ ਲੋਕਾਂ ਦਾ ਸੁਭਾਅ ਦੱਸਾਂ ਕੀ ਹੈ, ਇਨਕਲੂਡ ਮੀ, ਸਾਡਾ ਸੁਭਾਅ ਇਹ ਹੈ ਕਿ ਜਦੋਂ ਨਾ ਅਸੀਂ ਕਿਸੇ ਯਾਤਰਾ 'ਤੇ ਜਾਣਾ ਹੁੰਦਾ, ਅਸੀਂ ਪਹਿਲਾਂ ਤੋਂ ਤਿਆਰੀ ਕਰ ਲੈਂਦੇ ਹਾਂ, ਹਫ਼ਤਾ ਪਹਿਲਾਂ ਤੋਂ, 4-5 ਦਿਨ ਪਹਿਲਾਂ ਵੀ ਅਸੀਂ ਪੂਰੀ ਤਰ੍ਹਾਂ ਤਿਆਰ ਹੁੰਦੇ ਹਾਂ, 2 ਦਿਨ ਪਹਿਲਾਂ ਵੀ ਪੂਰੀ ਤਰ੍ਹਾਂ ਤਿਆਰ ਹੁੰਦੇ ਹਾਂ, ਇੱਕ ਦਿਨ ਪਹਿਲਾਂ ਵੀ ਅਸੀਂ ਪੂਰੀ ਤਰ੍ਹਾਂ ਤਿਆਰ ਹੁੰਦੇ ਹਾਂ ਕਿ ਹਾਂ ਅਸੀਂ ਉਸ ਯਾਤਰਾ 'ਤੇ ਜਾਣਾ। ਪੂਰੀਆਂ ਤਿਆਰੀਆਂ ਹੁੰਦੀਆਂ ਨੇ, ਕੱਪੜੇ ਦੀਆਂ, ਪੈਸੇ ਦੀਆਂ, ਹਰ ਪਾਸਿਓਂ ਤਿਆਰੀਆਂ ਹੁੰਦੀਆਂ ਨੇ ਕਿ ਭਾਈ ਅਸੀਂ ਯਾਤਰਾ 'ਤੇ ਜਾਣਾ। ਜਿੱਦਣ ਯਾਤਰਾ 'ਤੇ ਜਾਣਾ ਹੁੰਦਾ ਹੈ ਅਸੀਂ ਸਵਖਤੇ ਤਿਆਰ ਹੋ ਜਾਂਦੇ ਹਾਂ ਅਤੇ ਖਾਣਾ ਖੂਣਾ ਵੀ ਖਾ ਲੈਂਦੇ ਹਾਂ, ਰੋਟੀ ਵੀ ਸਮੇਂ ਸਿਰ ਖਾ ਲਈ ਅਤੇ ਘਰੋਂ ਨਿਕਲ ਵੀ ਪੈਂਦੇ ਹਾਂ ਅਤੇ ਸਟੇਸ਼ਨ 'ਤੇ ਪਹੁੰਚ ਵੀ ਜਾਂਦੇ ਹਾਂ। ਫਿਰ ਉੱਥੇ ਜਾ ਕੇ ਦੇਖਦੇ ਹਾਂ ਕਿ ਹਾਲੇ ਤਾਂ 10 ਵਜੇ ਨੇ, ਟ੍ਰੇਨ ਸਾਡੀ ਕਿੰਨੇ ਵਜੇ ਆਉਣੀ ਆ? 12 ਵਜੇ। ਇਨਕੁਆਇਰੀ ਤੋਂ ਪਤਾ ਲੱਗਦਾ ਕਿ 2 ਘੰਟੇ ਦਾ ਸਮਾਂ ਹੈ। ਫਿਰ ਅਸੀਂ ਸੋਚਦੇ ਹਾਂ ਕਿ ਯਾਰ ਹਾਲੇ ਤਾਂ 2 ਘੰਟੇ ਪਏ ਨੇ, 2 ਘੰਟੇ। ਫਿਰ ਉੱਥੇ ਰੇਲਵੇ ਸਟੇਸ਼ਨ 'ਤੇ ਇੱਕ ਫੱਟਾ ਹੁੰਦਾ, ਅਸੀਂ ਉੱਥੇ ਪੈ ਜਾਂਦੇ ਹਾਂ, ਅਸੀਂ ਆਰਾਮ ਫਰਮਾਉਣ ਲੱਗ ਜਾਂਦੇ ਹਾਂ ਕਿ ਚਲੋ 2 ਘੰਟੇ ਟ੍ਰੇਨ ਆਊਗੀ, ਥੋੜ੍ਹਾ ਆਰਾਮ ਕਰ ਲਈਏ। ਆਰਾਮ ਕਰਦੇ ਕਰਦੇ ਸਾਨੂੰ ਨੀਂਦ ਆ ਜਾਂਦੀ ਹੈ ਅਤੇ ਟ੍ਰੇਨ ਉਹ ਨਿਕਲ ਜਾਂਦੀ ਆ। ਇਸੇ ਤਰ੍ਹਾਂ ਇਲੈਕਸ਼ਨਸ ਦਾ ਹੁੰਦਾ, ਇਸੇ ਤਰ੍ਹਾਂ ਇਸ ਸਿਸਟਮ 'ਚ ਹੁੰਦਾ ਕਿ ਅਸੀਂ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਪਹਿਲਾਂ ਤੋਂ ਤਿਆਰ ਤਾਂ ਕੀਤੇ ਹੁੰਦੇ ਆ, ਜਦ ਮੌਕਾ ਆਉਂਦਾ ਜੀ ਉਦੋਂ ਅਸੀਂ ਫੱਟੇ 'ਤੇ ਸੌਣ ਵਾਲੀ ਕਹਾਣੀ ਹੋ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਾਡੇ ਹੱਥ ਕੁਛ ਨਹੀਂ ਰਹਿੰਦਾ, ਕਿਉਂਕਿ ਉਦੋਂ ਤੱਕ ਵਕਤ ਦੀ ਟ੍ਰੇਨ ਹੈ ਜਿਹੜੀ ਉਹ ਲੰਘ ਚੁੱਕੀ ਹੁੰਦੀ ਆ। ਸੋ ਦੋਸਤੋ, ਆਪਰਚੁਨਿਟੀ ਮੌਕਾ ਹੈ ਜਿਹੜਾ, ਉਹ ਐਂਡ ਪੁਆਇੰਟ ਤੱਕ ਪਕੜ ਕੇ ਰੱਖਣਾ ਜ਼ਰੂਰੀ ਹੁੰਦਾ ਹੈ, ਜਦ ਤੱਕ ਤੁਸੀਂ ਉਸ ਮੁਕਾਮ ਤੱਕ, ਉਸ ਮੰਜ਼ਿਲ ਤੱਕ ਪਹੁੰਚ ਨਹੀਂ ਜਾਂਦੇ। ਯਾਨੀ ਕਿ ਸਾਡੇ ਮਨ ਅੰਦਰਲੇ ਖਿਆਲ ਨੇ ਨਾ ਜਿਹੜੇ, ਉੱਥੋਂ ਹੀ ਸ਼ੁਰੂ ਹੋ ਜਾਂਦੀ ਹੈ, ਸ਼ੁਰੂਆਤ ਹੁੰਦੀ ਹੈ ਸਾਡੀ ਕਾਮਯਾਬੀ ਦੀ, ਸਫਲਤਾ ਦੀ, ਹਰ ਉਸ ਮੰਜ਼ਿਲ ਦੀ ਜਿੱਥੇ ਅਸੀਂ ਪਹੁੰਚਣਾ ਚਾਹੁੰਦੇ ਹਾਂ। ਯਾਨੀ ਕਿ ਕਿੰਨੀਆਂ ਵੱਡੀਆਂ ਵੱਡੀਆਂ ਡਿਵੈਲਪਮੈਂਟਸ ਨੇ, ਕਿੰਨੀਆਂ ਤੁਸੀਂ ਫੇਮਸ ਤਸਵੀਰਾਂ ਦੇਖ ਲਓ, ਕੋਈ ਫਿਲਮ ਦੇਖ ਲਓ, ਕੋਈ ਮੂਵੀ ਦੇਖ ਲਓ, ਇੰਨੀਆਂ ਇਮਾਰਤਾਂ ਨੇ ਜਾਂ ਇੰਨੀਆਂ ਇਨਵੈਂਸ਼ਨਸ ਨੇ, ਸਾਰੀਆਂ ਸ਼ੁਰੂ ਕਿੱਥੋਂ ਹੋਈਆਂ? ਇੱਕ ਖਿਆਲ ਤੋਂ, ਇੱਕ ਮਨ ਅੰਦਰਲੀ ਕਲਪਨਾ ਤੋਂ। ਕਲਪਨਾ ਨੇ ਬਾਅਦ ਵਿੱਚ ਸਾਕਾਰ ਰੂਪ ਧਾਰਿਆ। ਯਾਨੀ ਕਿ ਜੋ ਵੀ ਤੁਸੀਂ ਬਣਨਾ ਚਾਹੁੰਦੇ ਹੋ, ਜੋ ਵੀ ਤੁਸੀਂ ਅਚੀਵ ਕਰਨਾ ਚਾਹੁੰਦੇ ਹੋ ਨਾ, ਇਸ ਵੇਲੇ ਉਹ ਤੁਹਾਡੀ ਇਮੈਜੀਨੇਸ਼ਨ 'ਚ ਹੈ, ਤੁਹਾਡੀ ਕਲਪਨਾ 'ਚ ਹੈ। ਅੱਗੇ ਚੱਲ ਕੇ ਅਸਲੀਅਤ ਵਿੱਚ ਤੁਸੀਂ ਉਸ ਨੂੰ ਉਸਾਰਨਾ ਹੈ। ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇਸ ਵਿੱਚ ਤੁਹਾਡੀ ਲੈਗ ਪੁਲਿੰਗ ਕਰ ਸਕਦੇ ਆ, ਤੁਹਾਡੇ ਰਸਤੇ ਦੀਆਂ ਰੁਕਾਵਟਾਂ ਹੋ ਸਕਦੀਆਂ ਨੇ ਤੇ ਤੁਹਾਨੂੰ ਪਿਛਾਂਹ ਵੱਲ ਨੂੰ ਖਿੱਚਣ ਦਾ ਵੀ ਕੰਮ ਕਰਨਗੇ। ਪਰ ਤੁਸੀਂ ਕੀ ਆ, ਅੱਗੇ ਵੱਲ ਨੂੰ ਵਧਦੇ ਜਾਣਾ ਹੁੰਦਾ ਹੈ, ਕਿਉਂਕਿ ਤੁਹਾਡੀ ਯੋਗਤਾ, ਤੁਹਾਡੇ ਸੁਪਨੇ ਤੁਹਾਨੂੰ ਅੱਗੇ ਵੱਲ ਧਕੇਲ ਕੇ ਲੈ ਕੇ ਜਾਣਗੇ। ਬਹੁਤ ਸਾਰੇ ਲੋਕ ਇਹ ਵੀ ਆ ਕਿ ਨੈਗੇਟਿਵ ਵਿਚਾਰ ਕਈ ਅਜਿਹਾ ਵੀ ਹੁੰਦਾ ਹੈ, ਉਮਰ ਦੇ ਹਿਸਾਬ ਨਾਲ ਜਾਂ ਫਿਰ ਆਖੀਏ ਕਿ ਖੁਰਾਕ ਦੇ ਹਿਸਾਬ ਨਾਲ, ਜ਼ਿੰਮੇਵਾਰੀਆਂ ਦੇ ਹਿਸਾਬ ਨਾਲ ਕੁਝ ਐਸੇ ਵਿਚਾਰ ਵੀ ਮਨ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਨੇ ਜਿਹੜੇ ਕਿ ਆਖੀਏ ਕਿ ਕਿਤੇ ਨਾ ਕਿਤੇ ਉਹ ਨੈਗੇਟਿਵ ਥਾਟ ਹੁੰਦੇ ਨੇ। ਨਕਾਰਾਤਮਕਤਾ ਮਨ ਅੰਦਰ ਵੱਧਦੀ ਜਾਂਦੀ ਹੈ। ਜੇਕਰ ਇਹ ਥੋੜ੍ਹੀ ਹਿਸਾਬ ਤੋਂ ਜ਼ਿਆਦਾ ਵੱਧ ਜਾਵੇ ਤਾਂ ਡਿਪਰੈਸ਼ਨ ਵੱਲ ਲੈ ਕੇ ਜਾਂਦੀ ਹੈ। ਸੋ ਆਪਣਾ ਇਲਾਜ ਬੰਦੇ ਨੇ ਖੁਦ ਕਰਨਾ ਹੁੰਦਾ ਹੈ। ਇਹ ਨਹੀਂ ਹੈ ਕਿ ਉਸ ਹਨੇਰੇ ਚੋਂ ਕੱਢਣ ਲਈ ਕੋਈ ਹੋਰ ਬਾਹਰੋਂ ਆਊਗਾ। ਖੁਦ ਕਰਨਾ ਹੈ ਤੇ ਖੁਦ ਦੇ ਅੰਦਰਲੇ ਆਪਣੇ ਵਿਚਾਰਾਂ ਨੂੰ ਹੀ ਸੰਵਾਰ ਕੇ, ਉਹਨਾਂ ਨੂੰ ਸਜਾ ਕੇ ਅਸੀਂ ਉਡਾਨ ਭਰਨੀ ਹੁੰਦੀ ਹੈ। ਤੁਹਾਡੇ ਅੰਦਰਲੇ ਵਿਚਾਰ ਨੇ ਉਹ ਜਿੰਨੇ Positive ਹੋਣਗੇ, ਯਾਨੀ ਕਿ ਜਿੰਨਾ ਤੁਸੀਂ ਸ਼ੁਕਰ ਕਰੋਗੇ, ਇੱਕ ਸ਼ੁਕਰ ਕਰਨਾ, ਗ੍ਰੈਟੀਟਿਊਡ ਫੀਲ ਕਰਨਾ ਜਿੰਨਾ ਸਾਨੂੰ ਮਿਲਿਆ ਹੋਇਆ, ਉਹ ਇਜ਼ਾਫਾ ਕਰਦਾ ਹੈ ਸਾਡੀਆਂ ਹੋਰ ਪ੍ਰਾਪਤੀਆਂ 'ਚ। ਯਾਨੀ ਕਿ ਤੁਹਾਡੇ ਅੰਦਰੋਂ ਹੀ ਤੁਹਾਡੀ ਕਾਮਯਾਬੀ ਸ਼ੁਰੂ ਹੋਣੀ ਹੈ। ਉਹ ਤੁਸੀਂ ਅੱਜ ਸ਼ੁਰੂ ਕਰਨੀ ਹੈ, ਸ਼ੁਰੂ ਹੋ ਚੁੱਕੀ ਹੈ ਜਾਂ ਫਿਰ ਕਿਸ ਪੜਾਅ ਤੱਕ ਪਹੁੰਚ ਚੁੱਕੀ ਹੈ, ਇਹ ਤੁਹਾਨੂੰ ਪਤਾ ਹੋਏਗਾ, ਪਰ ਉਸ ਨੂੰ ਐਂਡ ਪੁਆਇੰਟ ਤੱਕ, ਤੁਸੀਂ ਉਸ ਮੁਕਾਮ ਤੱਕ ਲੈ ਕੇ ਜਾਣਾ ਹੈ। ਚੜ੍ਹਦੀ ਕਲਾ 'ਚ ਰਹੋ, ਹੱਸਦੇ ਵਸਦੇ ਰਹੋ, ਜ਼ਿੰਦਾਬਾਦ ਰਹੋ।